ਹੁਣ ਇੱਥੇ ਦੋ ਗੱਲਾਂ ਇਹ ਨੇ। ਪਹਿਲੀ ਗੱਲ ਤੇ ਵੀ ਉਹਦੀ ਫੌਜ ਲੁਕੀ ਹੋਈ ਸੀ ਜਿਹਨੇ ਗੋਲੀਆਂ ਮਾਰੀਆਂ, ਤੇ ਦੂਜੀ ਰਾਇ ਵੀ ਗੋਲੀਆਂ ਮਾਰਨ ਵਾਲੇ ਬੰਦੇ ਡੋਗਰਿਆਂ ਦੇ ਸੀ। ਇਹ ਦੋਵੇਂ ਰਾਵਾਂ ਇਤਿਹਾਸ ਵਿੱਚ ਤੁਰੀਆਂ ਆਉਣ ਡਈਆਂ ਨੇ। ਸਮਝਦਾਰ ਬੰਦਾ ਤੇ ਮਾੜੀ ਜਿਹੀ ਗੱਲ ਤੋਂ ਹਿਸਾਬ ਲਾ ਲੈਂਦਾ ਵੀ ਹੋਇਆ ਕੀ ਹੋਏਗਾ, ਕਿਉਂਕਿ ਜਦੋਂ ਪਤਾ ਹੈ ਵੀ ਜਿਹੜਾ ਮਗਰ ਆ ਗਿਆ ਮਾਰ ਕੇ ਉਹਨੇ ਕੰਮ ਹੀ ਨਿਬੇੜਨਾ, ਉਦੋਂ ਬੰਦੇ ਪਛਾਣ ਨੂੰ ਥੋੜੀ ਵਹਿੰਦੇ ਹੁੰਦੇ ਆ। ਫਿਰ ਤੇ ਜਿੰਨਾ ਬਾਲਿਆ ਦੁੱਗਣਾ ਲਾ ਦਿੰਦੇ ਵੀ ਨਿਕਲ ਜਾਓ ਸਹੀ, ਮਾਰਨ ਵਾਲਾ ਕੰਮ ਆਪਣਿਆਂ ਦਾ ਹੀ ਹੁੰਦਾ ਆ। ਫਿਰ ਖਾਲਸਾ ਜੀ ਹਰੀ ਸਿੰਘ ਨਲੂਆ ਵੀ ਮਗਰ ਜਾਵੇ, ਦੋ ਗੋਲੀਆਂ ਵੱਜੀਆਂ, ਇੱਕ ਇੱਥੇ ਛਾਤੀ 'ਚ ਵੱਜੀ, ਇੱਕ ਵੱਖੀ 'ਚ। ਉਹ ਗੋਲੀਆਂ ਵਗਦੇ ਆ, ਸਾਰਾ ਬੰਨਾ ਲਹੂ ਲੁਹਾਨ ਹੋ ਗਿਆ। ਸਰਦਾਰ ਨੂੰ ਸੁੱਝ ਗਈ ਵੀ ਇਹ ਕੰਮ ਗੜਬੜ ਹੋ ਗਿਆ। ਉਹਨੇ ਉਸੇ ਵੇਲੇ ਘੋੜੇ ਨੂੰ ਪਛਾਣ ਨੂੰ ਮੋੜਿਆ। ਘੋੜਾ ਬੜਾ ਸਿਆਣਾ ਸੀ, ਸਰਦਾਰ ਜੀ ਦੇ ਲਹੂ ਵਗਦਾ ਸਾਰੀ ਦੁਨੀਆ ਵੇਖਣ ਡਈ ਸੀ। ਘੋੜਾ ਕਿਲੇ ਦੇ ਵਿੱਚ ਲੈ ਆਇਆ। ਸਰਦਾਰ ਮਹਾ ਸਿੰਘ ਹੋਣਾ ਨੇ ਘੋੜੇ ਤੋਂ ਲਾਹਿਆ ਹਰੀ ਸਿੰਘ ਨਲੂਏ ਨੂੰ, ਕਿਲੇ ਦੇ ਇੱਕ ਕਮਰੇ ਵਿੱਚ ਜਾ ਕੇ ਢੋ ਲਾ ਕੇ ਬਿਠਾ ਦਿੱਤਾ। ਹੁਣ ਜਦੋਂ ਫੌਜ 'ਚ ਖਬਰ ਫੈਲੀ ਵੀ ਹਰੀ ਸਿੰਘ ਨਲੂਏ ਦੇ ਸੱਟ ਵੱਜ ਗਈ ਆ, ਪਤਾ ਤੇ ਸਾਰਿਆਂ ਨੂੰ ਸੀ ਵੀ ਬਿਮਾਰ ਆ, ਉੱਤੋਂ ਸੱਟ ਵੱਜ ਗਈ। ਜਿਹਨੂੰ ਪਤਾ ਲੱਗੇ ਉਹੀ ਪਤਾ ਲੈਣ ਤੁਰਿਆ ਆਵੇ, ਜਿਹਨੂੰ ਪਤਾ ਲੱਗੇ ਉਹੀ ਖਬਰ ਲੈਣ ਤੁਰਿਆ ਆਵੇ। ਜਦੋਂ ਧਿਆਨ ਨਿਧਾਨ ਸਿੰਘ ਤੇ ਰਤਨ ਸਿੰਘ ਦੋਵੇਂ ਸਰਦਾਰ ਆਏ ਨਾ, ਸਰਦਾਰ ਹਰੀ ਸਿੰਘ ਨਲੂਏ ਨੇ ਉਹਨਾਂ ਦੇ ਮੂੰਹ ਵੱਲ ਵੇਖਿਆ ਤੇ ਐਦਾਂ ਮੂੰਹ ਨਾਲ ਇਸ਼ਾਰਾ ਕੀਤਾ ਵੀ ਕੀ ਬਣਿਆ। ਉਹਨਾਂ ਆਖਿਆ ਸਰਦਾਰ ਜੀ ਜਿੱਤ ਗਏ ਆ। ਸਰਦਾਰ ਹਰੀ ਸਿੰਘ ਨਲੂਏ ਨੂੰ ਇੰਨੀ ਖੁਸ਼ੀ ਹੋਈ, ਭੁੱਲ ਹੀ ਗਿਆ ਵੀ ਮੇਰੇ ਫੱਟ ਵੱਜੇ ਸੀ। ਇੰਨਾ ਚਾਅ ਹੋਇਆ ਵੀ ਚਲੋ ਜਿੱਤ ਗਏ ਆ। ਪਰ ਸਰੀਰ ਚੋਂ ਖੂਨ ਇੰਨਾ ਵਗ ਚੁੱਕਿਆ ਸੀ, ਅੱਜ ਵਰਗਾ ਤੇ ਟਾਈਮ ਨਹੀਂ ਵੀ ਇੱਧਰੋਂ ਬੰਦੇ ਦਾ ਖੂਨ ਕੱਢਿਆ, ਫਿਲਟਰ ਕੀਤਾ, ਚਾੜਤਾ। ਐਡਾ ਸਸਤਾ ਕੰਮ ਉਦੋਂ ਨਹੀਂ ਸੀ। ਉਹ ਜਿਹੜਾ ਵਗਦਾ ਜਾਣ ਡਿਆ ਸੀ, ਘੁੱਟਿਆਂ ਨੱਪਿਆਂ ਵੀ ਨਹੀਂ ਸੀ ਬੰਦ ਹੋਣ ਡਿਆ। ਸਿੰਘਾਂ ਨੂੰ ਸੁੱਝ ਗਈ ਵੀ ਇਹ ਹੁਣ ਕੰਮ ਨਿਬੜਨ ਵਾਲਾ। ਹਰੀ ਸਿੰਘ ਨਲੂਏ ਨੂੰ ਵੀ ਸੁੱਝ ਗਈ ਵੀ ਇਹ ਆਖਰੀ ਬੋਲ ਨੇ। ਉਹਨੇ ਇਸ਼ਾਰਾ ਕੀਤਾ ਵੀ ਸਾਰੇ ਜਾਣੇ ਮੇਰੇ ਲਾਗੇ ਆਓ, ਮੇਰੀ ਸਭ ਤੋਂ ਪਹਿਲੇ ਨੰਬਰ ਦੀ ਗੱਲ ਨਸੀਹਤ ਯਾਦ ਰੱਖਣੀ ਹੈ ਵੀ ਮੈਂ ਹੁਣ ਦੁਨੀਆ ਤੋਂ ਚਲਿਆ ਗਿਆ, ਇਹ ਖਬਰ ਕਿਸੇ ਨੂੰ ਨਹੀਂ ਦੱਸਣੀ, ਕਿਉਂਕਿ ਬਾਹਰ ਅਜੇ ਵੀ ਅੱਧਾ ਮੁਲਕ ਬੈਠਾ। ਇਹਨਾਂ ਨੂੰ ਪਤਾ ਲੱਗ ਗਿਆ ਨਲੂਆ ਮਰ ਗਿਆ, ਇਹਨਾਂ ਸਾਰਾ ਹਜੂਮ ਫੇਰ ਸੱਦ ਲੈਣਾ, ਫੇਰ ਤੁਹਾਨੂੰ ਕਿਲੇ ਤੋਂ ਬਾਹਰ ਜਾਣਾ ਮੁਸ਼ਕਲ ਹੈ। ਇਹ ਖਬਰ ਹੀ ਨਹੀਂ ਨਿਕਲਣੀ ਚਾਹੀਦੀ ਵੀ ਨਲੂਆ ਚਾਲਾ ਮਾਰ ਗਿਆ। ਦੂਜੀ ਗੱਲ, ਮੇਰਾ ਮੂੰਹ ਕਾਬਲ ਵੱਲ ਹੋਣਾ ਚਾਹੀਦਾ ਜਦੋਂ ਮੇਰਾ ਅੰਗੀਠਾ ਬਣਾਓ। ਮੇਰਾ ਅੰਗੀਠਾ ਏਦਾਂ ਖੁੱਲੇ ਸਮਾਨ 'ਚ ਨਹੀਂ ਬਣਾਉਣਾ, ਕਿਲੇ ਦੀਆਂ ਦੀਵਾਰਾਂ ਦੇ ਅੰਦਰ ਬਣਾਉਣਾ। ਕਿਸੇ ਦੇ ਸਾਹਮਣੇ ਮੇਰਾ ਸੰਸਕਾਰ ਨਹੀਂ ਕਰਨਾ। ਉਹ ਕਸੋਕ ਹੀ ਨਹੀਂ ਨਿਕਲਣੀ ਚਾਹੀਦੀ ਵੀ ਨਲੂਆ ਜੀਂਦਾ ਕਿ ਮਰਿਆ। ਇਹ ਨਲੂਆ ਆਪ ਦੱਸ ਰਿਹਾ ਸੀ। ਉਹਨੇ ਆਖਿਆ ਵੀ ਮੇਰੀ ਚਿਖਾ, ਮੇਰਾ ਮੂੰਹ ਕਾਬਲ ਵੱਲ ਰੱਖਣਾ, ਮੈਂ ਕਦੀ ਜੀਂਦਿਆਂ ਉਧਰ ਪਿੱਠ ਨਹੀਂ ਕੀਤੀ, ਅੱਜ ਮੇਰੇ ਸਰੀਰ ਦਾ ਵੀ ਮੂੰਹ ਉਧਰ ਨੂੰ ਹੋਣਾ ਚਾਹੀਦਾ। ਮੈਂ ਜੀਂਦਿਆਂ ਨਹੀਂ ਪਿੱਠ ਕੀਤੀ, ਹੁਣ ਵੀ ਪਿੱਠ ਨਹੀਂ ਕਰਨੀ।